ਇਹ ਬਣ ਰਹੀ ਹੈ ਜੀ ਚਿੱਲੀ ਚੀਜ਼ ਗਾਰਲਿਕ ਬ੍ਰੈਡ ਬਾਈਟ। ਬਹੁਤ ਹੀ ਘੱਟ ਸਮੇਂ ਦੇ ਵਿੱਚ ਬਹੁਤ ਜਲਦੀ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਸਭ ਤੋਂ ਵੱਡੀ ਗੱਲ ਇਹ ਹੈ ਕਿ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ ਆ ਤੇ ਸਾਰਿਆਂ ਨੂੰ ਪਸੰਦ ਆਉਂਦੀ ਹੈ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family. ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ ਜੀ। ਆਪਣੇ ਆਪਣੇ ਪਰਿਵਾਰਾਂ ਵਿੱਚ ਹੱਸਦੇ ਵੱਸਦੇ ਰਹੋ ਜੀ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਅੱਜ ਮੈਂ ਬਣਾ ਰਹੀ ਹਾਂ ਚਿੱਲੀ ਚੀਜ਼ ਗਾਰਲਿਕ ਬ੍ਰੈਡ ਬਾਈਟ। ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ, ਟੇਸਟੀ ਬਹੁਤ ਬਣਦੀ ਆ। ਬਹੁਤ ਹੀ ਸਿੰਪਲ ਤਰੀਕੇ ਦੇ ਨਾਲ ਤੇ ਘੱਟ ਸਮੇਂ ਦੇ ਵਿੱਚ ਬਣ ਕੇ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਕੋਈ ਵੀ ਬੱਚਿਆਂ ਦੀ ਕੋਈ ਬੱਚਿਆਂ ਦੀ ਪਾਰਟੀ ਵੀ ਹੋਵੇ ਤਾਂ ਵੀ ਅਸੀਂ ਬਣਾ ਸਕਦੇ ਹਾਂ। ਘਰ 'ਚ ਵੀ ਬੱਚਿਆਂ ਦਾ ਆਪਣਾ ਦਿਲ ਕਰਦਾ, ਬਾਹਰੋਂ ਅਵਾਇਡ ਕਰੋ ਦੀ ਅਤੇ ਘਰ 'ਚ ਬਣਾ ਕੇ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਨਾ ਮੈਂ ਦਸ ਬਾਰਾਂ ਪੀਸ ਨਾ ਬ੍ਰੈਡ ਦੇ ਲੈ ਲਏ ਅਤੇ ਇਹ ਦਸ ਬਾਰਾਂ ਪੀਸ ਲੈ ਕੇ ਇਹਨਾਂ ਨੂੰ ਸੋਟੇ ਹਲਕਾ ਹਲਕਾ ਜਿਹਾ ਅਸੀਂ ਗਰਮ ਕਰਨਾ ਆ, ਥੋੜ੍ਹਾ ਜਿਹਾ ਤੇਲ ਲਗਾ ਕੇ ਜਾਂ ਕੋਈ ਵੀ ਤੁਸੀਂ ਤੇਲ, ਕੁਕਿੰਗ ਆਇਲ ਜਿਹੜਾ ਉਹ ਲਗਾ ਕੇ ਤਿਆਰ ਕਰ ਸਕਦੇ ਆ। ਇਹਨੂੰ ਹਲਕਾ ਜਿਹਾ ਸੋਟੇ ਜਿਹਾ ਕਰਨਾ ਦੋਨਾਂ ਸਾਈਡਾਂ ਤੋਂ ਬ੍ਰੈਡ ਨੂੰ। ਲਓ ਜੀ, ਇਸ ਤਰ੍ਹਾਂ ਸਾਰੇ ਪੀਸ ਲੈ ਲਏ ਆ। ਉਧਰ ਦੂਸਰੀ ਸਾਈਡ ਤੇ ਪੈਨ ਮੈਂ ਗੈਸ ਤੇ ਰੱਖ ਦਿੱਤੀ ਆ ਤੇ ਪੈਨ ਦੇ ਵਿੱਚ ਸਿਰਫ ਹਲਕਾ ਜਿਹਾ ਇੱਕ ਚਮਚ ਤੋਂ ਵੀ ਘੱਟ ਕੁਕਿੰਗ ਆਇਲ ਪਾਉਣਾ ਆ। ਇਸ ਤਰ੍ਹਾਂ ਡਰਾਈ ਰੋਸਟ ਇਹਨੂੰ ਥੋੜ੍ਹਾ ਜਿਹਾ, ਸੋਰੀ, ਸੋਟੇ ਜਿਹਾ ਕਰਨ ਦੇ ਨਾਲ ਆਇਲ ਦੇ ਨਾਲ ਅਤੇ ਜਿਹੜੀ ਬ੍ਰੈਡ ਆ ਇਹ ਬਹੁਤ ਹੀ ਟੇਸਟੀ ਕਰੰਚੀ ਬਣ ਕੇ ਤਿਆਰ ਹੁੰਦੀ ਆ ਜੀ। ਅਤੇ ਸਾਈਡਾਂ ਤੋਂ ਕਰੰਚੀ ਹੁੰਦੀ, ਉੱਪਰ ਆਪਾਂ ਇਹਦੇ ਜਦੋਂ ਚੀਜ਼ ਪਾ ਲੈਂਦੇ ਹਾਂ ਅਤੇ ਉਹਦੇ ਨਾਲ ਇਹ ਬਹੁਤ ਹੀ ਟੇਸਟੀ ਸੋਫਟ ਅਤੇ ਖਾਣ ਨੂੰ ਵੀ ਬਹੁਤ ਵਧੀਆ ਲੱਗਦੀ ਹੈ। ਇਸ ਤਰ੍ਹਾਂ ਜਿਵੇਂ ਅਸੀਂ ਪੀਜ਼ਾ ਖਾ ਰਹੇ ਹੁੰਦੇ ਹਾਂ। ਲਓ ਜੀ, ਇਸ ਤਰ੍ਹਾਂ ਇੱਕ ਬਿਲਕੁਲ ਥੋੜ੍ਹਾ ਜਿਹਾ ਆਇਲ ਪਾਇਆ ਮੈਂ ਪੈਨ ਦੇ ਵਿੱਚ, ਇਹਨੂੰ ਸਾਰੇ ਪਾਸਿਆਂ 'ਤੇ ਆਇਲ ਨੂੰ ਫੈਲਾ ਲਿਆ। ਵਨ ਬਾਏ ਵਨ ਪੀਸ ਕਰਕੇ ਮੈਂ ਇਹਦੇ ਵਿੱਚ ਪੈਨ ਦੇ ਵਿੱਚ ਦੋਨਾਂ ਸਾਈਡਾਂ ਤੋਂ ਐਵੇਂ ਥੋੜ੍ਹਾ ਥੋੜ੍ਹਾ ਟਾਈਮ ਲਈ ਮੈਂ ਇਹਨੂੰ ਸੋਟੇ ਕਰਨਾ ਇਸ ਤਰ੍ਹਾਂ। ਆਹ ਦੇਖੋ, ਪਹਿਲਾਂ ਇੱਕ ਸਾਈਡ ਕਰ ਲਈ, ਨਾਲ ਹੀ ਦੂਸਰੀ ਸਾਈਡ ਕਰ ਲੈਣੀ। ਬਹੁਤ ਜ਼ਿਆਦਾ ਅਸੀਂ ਇਹਨੂੰ ਹਾਰਡ ਨਹੀਂ ਕਰਨਾ, ਬਹੁਤ ਜ਼ਿਆਦਾ ਕਰੰਚੀ ਨਹੀਂ ਬਣਾਉਣਾ ਅਤੇ ਥੋੜ੍ਹਾ ਥੋੜ੍ਹਾ ਹੀ ਬਸ ਸੋਟੇ ਕਰਕੇ ਨਾ ਸਾਰੇ ਪੀਸ ਇਸ ਤਰ੍ਹਾਂ ਮੈਂ ਕੱਢ ਲੈਣੇ ਆ। ਅਤੇ ਗੈਸ ਦੀ ਜਿਹੜੀ ਫਲੇਮ ਆ ਇਹ ਮੀਡੀਅਮ ਰੱਖਣੀ ਆ। ਇਸ ਤਰ੍ਹਾਂ ਜੀ ਤੁਸੀਂ ਬਣਾਇਆ ਕਰੋ ਘਰ ਦੇ ਵਿੱਚ। ਬੱਚੇ ਜਿਹੜੇ ਆ, ਬੱਚਿਆਂ ਦੀ ਬਹੁਤ ਹੀ ਮੋਸਟ ਫੇਵਰੇਟ ਚੀਜ਼ ਆ ਇਹ, ਕਿਉਂਕਿ ਬੱਚੇ ਅੱਜ ਕੱਲ੍ਹ ਹਰ ਕੋਈ ਪੀਜ਼ਾ ਖਾਣਾ ਪਸੰਦ ਕਰਦਾ ਹੈ। ਜਿਸ ਜੋ ਚੀਜ਼ ਦੇ ਨਾਲ ਰਿਲੇਟਡ ਕੋਈ ਵੀ ਚੀਜ਼ ਬਣਦੀ ਆ ਅਤੇ ਮੋਸਰੇਲਾ ਚੀਜ਼ ਹੋਵੇ, ਚੈਟਰ ਚੀਜ਼ ਹੋਵੇ, ਅਤੇ ਬੱਚੇ ਬਹੁਤ ਖੁਸ਼ ਹੋ ਕੇ ਖਾਂਦੇ। ਬੱਚੇ ਤਾਂ ਕੀ, ਸਾਨੂੰ ਵੀ ਟੇਸਟੀ ਲੱਗਦੀਆਂ ਜੀ ਇਹੋ ਜਿਹੀਆਂ ਚੀਜ਼ਾਂ। ਸੋ ਇਸ ਤਰ੍ਹਾਂ ਜੀ ਸਾਰੀਆਂ ਬ੍ਰੈਡਾਂ ਨੂੰ ਦੋਨਾਂ ਸਾਈਡਾਂ ਤੋਂ ਹਲਕਾ ਹਲਕਾ ਬਹੁਤ ਹੀ ਤਕਰੀਬਨ ਇੱਕ ਮਿੰਟ ਦੇ ਵਿੱਚ ਸਾਰੇ ਪੀਸ ਮੈਂ ਕਰ ਲਏ ਸੀਗੇ। ਥੋੜ੍ਹੇ ਥੋੜ੍ਹੇ ਹੀ ਗਰਮ ਕਰਨੇ ਆ। ਅਗਰ ਤੁਹਾਡੇ ਕੋਲ ਪੁਰਾਣੀ ਬ੍ਰੈਡ ਪਈ ਹੋਵੇ ਉਹ ਵੀ ਤੁਸੀਂ ਕਰ ਸਕਦੇ ਆ, ਜੇ ਅਗਰ ਫਰੈਸ਼ ਬ੍ਰੈਡ ਪਈ ਹੋਵੇ ਉਹ ਵੀ ਕਰ ਸਕਦੇ। ਅਗਰ ਜਿੱਦਾਂ ਆਪਣੀ ਬਚ ਜਾਂਦੀ ਆ, ਪੰਜ ਛੇ ਪੀਸ ਵੀ ਘਰ ਵਿੱਚ ਬਚੇ ਹੋਏ ਹੋਣ ਤਾਂ ਬਹੁਤ ਜਲਦੀ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਸਕਦੇ ਹਾਂ।
ਅਤੇ ਜੀ ਗਰਮਾ ਗਰਮ ਚਾਹ ਦੇ ਨਾਲ ਵੀ ਬਹੁਤ ਟੇਸਟੀ ਲੱਗਦੀ ਆ, ਚਾਹ ਤਾਂ ਤੁਸੀਂ ਸੋਫਟ ਡਰਿੰਕ ਵੀ ਲੈ ਸਕਦੇ ਆ। ਦੇਖੋ ਜੀ, ਇਸ ਤਰ੍ਹਾਂ ਥੋੜ੍ਹਾ ਜਿਹਾ ਆਇਲ ਫਿਰ ਮੈਂ ਲਗਾ ਦਿੱਤਾ, ਤਿੰਨ ਤੋਂ ਚਾਰ ਬੂੰਦਾਂ ਆਇਲ ਦੀਆਂ ਫਿਰ ਪਾ ਲਈਆਂ। ਇਸੇ ਤਰ੍ਹਾਂ ਹੀ ਬ੍ਰੈਡ ਨੂੰ ਫਿਰ ਅਸੀਂ ਸਾਰੀਆਂ ਸਾਈਡਾਂ ਤੋਂ ਸੋਟੇ ਕਰ ਲੈਣਾ। ਦੇਖੋ ਇਸ ਤਰ੍ਹਾਂ ਥੋੜ੍ਹਾ ਜਿਹਾ ਸਪੈਚੁਲਾ ਦੇ ਨਾਲ ਨਾ ਇਹਨੂੰ ਪ੍ਰੈਸ ਕਰਨਾ ਆ, ਤਾਂ ਜੋ ਜਿਹੜੀ ਕਈ ਵਾਰ ਉੱਪਰ ਨੂੰ ਪਾ ਵਿਚਲਾ ਹਿੱਸਾ ਜਿਹੜਾ ਬ੍ਰੈਡ ਦਾ ਹੁੰਦਾ ਉੱਪਰ ਨੂੰ ਉੱਠਿਆ ਹੋਇਆ ਹੁੰਦਾ ਆ, ਇਹਨੂੰ ਪ੍ਰੈਸ ਕਰਨ ਦੇ ਨਾਲ ਇਹ ਬਹੁਤ ਸੋਹਣਾ ਗਰਮ ਹੋ ਜਾਂਦਾ ਅਤੇ ਸੋਫਟ ਹੋ ਜਾਂਦਾ। ਲਓ ਜੀ, ਮੈਂ ਸਾਰੀਆਂ ਬ੍ਰੈਡਾਂ ਨੂੰ ਇਸ ਤਰ੍ਹਾਂ ਅਤੇ ਫਰਾਈ ਪੈਨ ਦੇ ਵਿੱਚ ਸੋਟੇ ਕਰ ਲਿਆ ਆ। ਕਰਨ ਤੋਂ ਬਾਅਦ ਮੈਂ ਇਸ ਤਰ੍ਹਾਂ ਸਾਰੀਆਂ ਬ੍ਰੈਡਾਂ ਰੱਖ ਲਈਆਂ ਆ ਅਤੇ ਇਹਨਾਂ ਨੂੰ ਹੁਣ ਮੈਂ ਇਹਨਾਂ ਦੀ ਕਟਿੰਗ ਕਰਨੀ ਆ। ਚਾਹੋ ਤਾਂ ਤੁਸੀਂ ਫਰਾਈ ਕਰਨ ਤੋਂ, ਸੋਟੇ ਕਰਨ ਤੋਂ ਪਹਿਲਾਂ ਵੀ ਇਹਨੂੰ ਕੱਟ ਕੇ ਵੀ ਕਰ ਸਕਦੇ ਆ, ਪਰ ਮੈਂ ਇਸ ਤਰ੍ਹਾਂ ਹੀ ਸਾਬਤਿਆਂ ਨੂੰ ਕਰਕੇ ਬਾਅਦ ਵਿੱਚ ਇਹਨਾਂ ਨੂੰ ਮੈਂ ਕਟਿੰਗ ਕਰੂੰਗੀ। ਇਹਨਾਂ ਦੇ ਆਪਾਂ ਇਹ ਬਾਈਟ ਪੀਸ ਬਣਾ, ਜਿਸ ਜਿੰਨੀ ਕੁ ਅਸੀਂ ਬਾਈਟ ਲੈਂਦੇ ਹਾਂ ਉਨਾ ਕੁ ਅਸੀਂ ਇਹਨਾਂ ਦੇ ਪੀਸ ਬਣਾਉਣੇ ਆ। ਦੇਖੋ ਇਸ ਤਰ੍ਹਾਂ, ਅਗਰ ਨਹੀਂ ਕੱਟ ਹੁੰਦੇ ਤੁਸੀਂ ਥੋੜ੍ਹੇ ਥੋੜ੍ਹੇ ਪੀਸ ਲੈ ਕੇ ਵੀ ਕੱਟ ਸਕਦੇ ਆ। ਦੇਖੋ ਇਹ ਇਹਨਾਂ ਦੇ ਹੁਣ ਮੈਂ ਥੋੜ੍ਹੇ ਪੀਸ ਲਊਂਗੀ ਕਿਉਂਕਿ ਜ਼ਿਆਦਾ ਕੱਟਣ ਵਿੱਚ ਥੋੜ੍ਹੀ ਮੁਸ਼ਕਲ ਆਉਂਦੀ ਆ। ਦੋ ਦੋ ਤਿੰਨ ਤਿੰਨ ਪੀਸ ਲੈ ਕੇ ਕੱਟ ਲਿਆ ਕਰੋ ਅਤੇ ਚਲਦੀ ਚਲਦੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਹ ਦੇਖੋ ਇਸ ਤਰ੍ਹਾਂ ਬਾਈਟ ਸਾਈਜ਼ ਬਣਾਉਣਾ, ਜਿੰਨੀ ਕੁ ਆਪਾਂ ਦੀ ਬੁਰਕੀ ਹੁੰਦੀ ਆ, ਆਪਾਂ ਰੋਟੀ ਦੀ ਬੁਰਕੀ ਖਾਂਦੇ ਜਾਂ ਪਰੌਂਠੇ ਦੀ ਆਪਾਂ ਬਾਈਟ ਲੈਂਦੇ ਹਾਂ, ਉਨਾ ਕੁ ਅਸੀਂ ਸਾਈਜ਼ ਬਣਾਉਣਾ ਜਿਹੜਾ ਅਸੀਂ ਬਹੁਤ ਆਸਾਨੀ ਦੇ ਨਾਲ ਵਨ ਬਾਏ ਵਨ ਬਾਈਟ ਹੈ ਨਾ ਅਸੀਂ ਖਾ ਸਕੀਏ। ਅਤੇ ਇਸ ਤਰ੍ਹਾਂ ਹੀ ਅਸੀਂ ਸਾਰੇ ਮੈਂ ਪੀਸਾਂ ਨੂੰ ਕੱਟ ਲੈਣਾ ਆ। ਕੱਟਣ ਤੋਂ ਬਾਅਦ ਹੁਣ ਮੈਂ ਤੁਹਾਨੂੰ ਦੂਸਰੀ ਦੂਸ ਆਹ ਸਾਰੇ ਪੀਸ ਕੱਟ ਲਏ, ਹੁਣ ਅਗਲੇ ਪੀਸ ਤੁਹਾਨੂੰ ਦਿਖਾ ਰਹੀ ਹਾਂ। ਇਸ ਤਰ੍ਹਾਂ ਤਿੰਨ ਪੀਸ ਜਾਂ ਚਾਰ ਪੀਸ ਲੈ ਲਓ, ਇਹਨਾਂ ਨੂੰ ਸੈਂਟਰ ਦੇ ਵਿੱਚੋਂ ਇਸ ਤਰ੍ਹਾਂ ਕੱਟ ਲੈਣਾ। ਕੱਟਣ ਤੋਂ ਬਾਅਦ ਫਿਰ ਇਹਨਾਂ ਨੂੰ ਹਾਫ ਕੱਟਣ ਤੋਂ ਬਾਅਦ ਫਿਰ ਇੱਕ ਪੀਸ ਦੇ ਚਾਰ ਹਿੱਸੇ ਬਣਾਉਣੇ, ਜਿੱਦਾਂ ਦੋ ਹਿੱਸੇ ਇਹ ਬਣ ਗਏ ਅਤੇ ਦੋ ਹਿੱਸੇ ਆਪਾਂ ਇਸ ਸਾਈਡ ਦੇ ਬਣਾਉਣੇ ਆ। ਇਸ ਤਰ੍ਹਾਂ ਦੇਖੋ ਜੀ, ਮੈਂ ਸਾਰੇ ਪੀਸ ਬਣਾ ਕੇ ਤਿਆਰ ਕਰ ਲਏ ਬਾਈਟ ਸਾਈਜ਼। ਅਤੇ ਹੁਣ ਆਪਾਂ ਅੱਗੇ ਦੱਸਦੇ ਹਾਂ ਜੀ। ਪੈਨ ਨੂੰ ਰੱਖ ਲਿਆ ਜੀ ਗੈਸ ਦੇ ਉੱਤੇ। ਇਹ ਹੈਗਾ ਜੀ ਘਰ ਦਾ ਮੱਖਣ, ਅਗਰ ਤੁਸੀਂ ਚਾਹੋ ਤਾਂ ਤੁਸੀਂ ਅਮੂਲ ਮੱਖਣ ਵੀ ਲੈ ਸਕਦੇ ਆ, ਬਾਜ਼ਾਰ ਨਹੀਂ ਘਰ ਹੈਗਾ ਬਾਜ਼ਾਰ ਤੋਂ ਲੈ ਸਕਦੇ ਆ। ਇਹ ਮੇਰਾ ਘਰ ਘਰ ਦਾ ਬਣਾਇਆ ਹੋਇਆ ਸਾਡਾ ਮੱਖਣ ਆ ਜੀ। ਥੋੜ੍ਹਾ ਜਿਹਾ ਇਹਨੂੰ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਚੌਪ ਕੀਤਾ ਹੋਇਆ ਮੈਂ ਪਾਉਣਾ ਜੀ ਗਾਰਲਿਕ ਲਸਣ, ਹਲਕਾ ਜਿਹਾ ਚੌਪ ਕੀਤਾ ਹੋਇਆ, ਜ਼ਿਆਦਾ ਬਿਲਕੁਲ ਪੇਸਟ ਨਹੀਂ ਪਾਉਣੀ, ਚੌਪ ਕਰਨਾ ਆ। ਅਤੇ ਇਹਨੂੰ ਹਲਕਾ ਜਿਹਾ ਹੀ ਬਸ ਅੱਧਾ ਕੁ ਮਿੰਟ ਹੀ ਇਹਨੂੰ ਲਸਣ ਨੂੰ ਆਪਾਂ ਬਟਰ ਦੇ ਵਿੱਚ ਸੋਟੇ ਕਰਨਾ, ਇਸ ਤਰ੍ਹਾਂ ਭੁੰਨਣਾ ਆ, ਜ਼ਿਆਦਾ ਇਹਨੂੰ ਪਕਾਉਣਾ ਨਹੀਂ ਹੈਗਾ, ਸਿਰਫ ਕੱਚਾਪਨ ਹੀ ਨਿਕਾਲਣਾ ਆ। ਅੱਧਾ ਮਿੰਟ ਬਾ ਭੁੰਨਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼।
ਅਤੇ ਪਿਆਜ਼ ਦਾ ਵੀ ਫਲੇਵਰ ਬਹੁਤ ਸੋਹਣਾ ਆਉਂਦਾ। ਅਗਰ ਤੁਸੀਂ ਚਾਹੋ ਤਾਂ ਤੁਸੀਂ ਪਿਆਜ਼ ਦੇ ਨਾਲ ਹਰੀ ਮਿਰਚ ਵੀ ਪਾ ਸਕਦੇ ਆ, ਪਰ ਮੈਂ ਹਰੀ ਮਿਰਚ ਨਹੀਂ ਪਾਈ ਕਿਉਂਕਿ ਆਪਾਂ ਮੈਂ ਪਾਣੀ ਆ ਜੀ ਚਿੱਲੀ ਫਲੈਕਸ ਪਾਉਣੇ ਆ। ਜਸਟ ਮੈਂ ਹੁਣੇ ਚਿੱਲੀ ਫਲੈਕਸ ਤਾਜ਼ੇ ਫਰੈਸ਼ ਹੁਣੇ ਬਣਾ ਕੇ ਹਟੀ ਸੀ, ਸੋ ਉਹ ਪਾਣੇ ਆ, ਉਹਦੇ ਨਾਲ ਜੀ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਦੇਖਿਆ ਹੋਵੇਗਾ ਜਦੋਂ ਅਸੀਂ ਪੀਜ਼ਾ ਵੀ ਲੈਣ ਜਾਂਦੇ ਹਾਂ ਤਾਂ ਸਾਨੂੰ ਪਾਊਚ ਮਿਲਦੇ ਹੁੰਦੇ ਚਿੱਲੀ ਫਲੈਕਸ ਦੇ, ਜੋ ਪੀਜ਼ੇ ਦੇ ਉੱਪਰ ਸਪ੍ਰਿੰਕਲ ਕਰਕੇ ਖਾਣ ਨੂੰ ਬਹੁਤ ਟੇਸਟੀ ਲੱਗਦੇ ਆ। ਕੌੜੇ ਨਹੀਂ ਹੁੰਦੇ ਇੰਨੇ ਜ਼ਿਆਦਾ, ਪਰ ਖਾਣ ਨੂੰ ਬਹੁਤ ਵਧੀਆ ਲੱਗਦੇ, ਫਲੇਵਰਫੁੱਲ। ਅੱਧਾ ਕੁ ਮਿੰਟ ਹੀ ਪਿਆਜ਼ ਸੋਟੇ ਕਰਨੇ ਆ। ਦੇਖੋ ਇਸ ਤਰ੍ਹਾਂ ਪਿਆਜ਼ ਸੋਟੇ ਕਰਨ ਤੋਂ ਬਾਅਦ ਥੋੜ੍ਹਾ ਜਿਹਾ ਨਮਕ ਪਾਉਣਾ ਆ। ਨਮਕ ਨੂੰ ਧਿਆਨ ਵਿੱਚ ਰੱਖਦੇ ਹੋਏ ਪਾਉਣਾ ਆ, ਕਿਉਂਕਿ ਜਿਹੜੀ ਚੀਜ਼ ਹੁੰਦੀ ਹੈ ਵੀ ਥੋੜ੍ਹੀ ਜਿਹੀ ਸੋਲਟਡ ਹੁੰਦੀ ਹੈ, ਇਸ ਕਰਕੇ ਨਮਕ ਨੂੰ ਹੱਥ ਘੱਟ ਰੱਖਣਾ ਜੀ। ਅਤੇ ਨਮਕ ਪਾਉਣ ਤੋਂ ਬਾਅਦ ਆਹ ਦੇਖੋ, ਮੈਂ ਤਾਜ਼ੇ ਚਿੱਲੀ ਫਲੈਕਸ ਬਣਾਏ ਸੀ, ਥੋੜ੍ਹੇ ਜਿਹੇ ਮੈਂ ਚਿੱਲੀ ਫਲੈਕਸ ਪਾਤੇ ਆ। ਮਿਰਚ ਦਾ ਪਾਊਡਰ ਨਹੀਂ ਪਾਉਣਾ, ਫਲੈਕਸ ਹੀ ਪਾਉਣੇ ਆ। ਇਹਨਾਂ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਜੀ। ਦੇਖੋ ਖੁਸ਼ਬੂ ਬਹੁਤ ਸੋਹਣੀ ਆ ਰਹੀ ਸੀਗੀ ਗਾਰਲਿਕ ਦੀ, ਪਿਆਜ਼ ਦੀ ਅਤੇ ਬਟਰ ਵਿੱਚ, ਕਿਉਂਕਿ ਆਪਾਂ ਬਟਰ 'ਚ ਭੁੰਨ ਰਹੇ ਹਾਂ। ਜਸਟ ਹਾਫ ਟੀ ਸਪੂਨ ਇਹਦੇ ਵਿੱਚ ਮੈਂ ਪਾਈ ਆ ਜੀ ਖੰਡ, ਸ਼ੂਗਰ ਹਾਫ ਟੀ ਸਪੂਨ। ਇਹਦੇ ਨਾਲ ਜਿਹੜਾ ਫਲੇਵਰ ਆ ਬਹੁਤ ਵਧੀਆ ਆਉਂਦਾ, ਇੱਕ ਬੈਲੈਂਸ ਹੋ ਜਾਂਦਾ ਹੈ ਸਾਰੀਆਂ ਚੀਜ਼ਾਂ ਦਾ ਅਤੇ ਖਾਣ ਨੂੰ ਬਹੁਤ ਜ਼ਿਆਦਾ ਇਹ ਟੇਸਟੀ, ਜਦੋਂ ਬਾਈਟ ਆਪਾਂ ਖਾਂਦੇ ਹਾਂ ਨਾ, ਬਹੁਤ ਹੀ ਵਧੀਆ ਅਮੇਜ਼ਿੰਗ ਇੱਕ ਅਲੱਗ ਜਿਹਾ ਟੇਸਟ ਆਉਂਦਾ ਆ ਜੀ। ਅਤੇ ਵੀਡੀਓ ਨੂੰ ਤੁਸੀਂ ਪਸੰਦ ਕਰਦੇ ਆ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਆਹ ਲਓ ਜੀ, ਬ੍ਰੈਡ ਜਿਹੜੀ ਆ ਆਪਾਂ ਸੋਟੇ ਕੀਤੀ ਹੋਈ ਸੀ, ਪੀਸ ਕੀਤੇ ਹੋਏ ਸੀ ਬਾਈਟ ਸਾਈਜ਼, ਇਹਨੂੰ ਆਪਾਂ ਪੈਨ ਦੇ ਵਿੱਚ ਪਾ ਲਿਆ। ਪਾਉਣ ਤੋਂ ਬਾਅਦ ਇਹਨੂੰ ਆਪਾਂ ਸੋਟੇ ਕਰਨਾ, ਚੰਗੀ ਤਰ੍ਹਾਂ ਮਿਕਸ ਕਰਨਾ ਆ, ਟੋਸ ਕਰ ਦੇਣਾ ਇਸ ਤਰ੍ਹਾਂ, ਸਾਰੇ ਪੀਸ ਮਿਕਸ ਹੋ ਜਾਂਦੇ ਆ। ਖਾਣ ਨੂੰ ਇੰਨੀ ਟੇਸਟੀ ਲੱਗਦੀ ਆ ਕਿ ਬਾਜ਼ਾਰ ਤੋਂ ਲੈਣ ਨਾਲੋਂ, ਕੋਈ ਵੀ ਚੀਜ਼ ਲੈਣ ਨਾਲੋਂ ਆਪਾਂ ਘਰ 'ਚ ਬਣਾ ਕੇ ਖਾ ਸਕਦੇ ਹਾਂ। ਅਤੇ ਇਸ ਤਰ੍ਹਾਂ ਇਹਨੂੰ ਹਿਲਾਉਣਾ ਹੈ। ਜਿਹੜੀ ਗੈਸ ਦੀ ਫਲੇਮ ਹੈ ਲੋ ਨਹੀਂ ਰੱਖਣੀ, ਇਹ ਮੀਡੀਅਮ ਰੱਖਣੀ ਆ, ਜ਼ਿਆਦਾ ਹਾਈ ਨਹੀਂ ਰੱਖਣੀ, ਮੀਡੀਅਮ 'ਤੇ ਰੱਖਣੀ ਆ, ਲੋ ਬਿਲਕੁਲ ਨਹੀਂ ਕਰਨੀ। ਅਤੇ ਚਲਦੇ ਚਲਦੇ ਤੇਜ਼ ਤੇਜ਼ ਗੈਸ 'ਤੇ ਹੱਥ ਥੋੜ੍ਹਾ ਤੇਜ਼ ਰੱਖਣਾ ਹੈ ਜੀ। ਲਓ ਜੀ, ਹੁਣ ਮੈਂ ਪਾਏ ਅਤੇ ਚਿੱਲੀ ਫਲੈਕਸ ਬਾਕੀ ਜਿਹੜੇ ਰਹਿੰਦੇ ਸੀ ਥੋੜ੍ਹੇ ਜਿਹੇ ਹੋਰ ਪਾਏ ਆ। ਹੁਣ ਇਹਨੂੰ ਆਪਾਂ ਮਿਕਸ ਨਹੀਂ ਕਰਨਾ। ਪਾਉਣ ਤੋਂ ਬਾਅਦ ਜੀ ਇਹ ਹੈਗਾ ਹਰਾ ਧਨੀਆ ਕੱਟਿਆ ਹੋਇਆ ਬਰੀਕ, ਹਰਾ ਧਨੀਆ ਪਾਉਣਾ ਆ। ਹਰੇ ਧਨੀਆ ਦਾ ਫਲੇਵਰ ਬਹੁਤ ਸੋਹਣਾ ਆਉਂਦਾ ਆ। ਅਗਰ ਤੁਹਾਡੇ ਕੋਲ ਹੈਗਾ ਆ ਗਰੀਨ ਪਿਆਜ਼, ਉਹ ਵੀ ਤੁਸੀਂ ਪਾ ਸਕਦੇ ਆ, ਪਰ ਹੁਣ ਗਰਮੀ ਆ, ਗਰਮੀ ਵਿੱਚ ਹਜੇ ਨਹੀਂ ਮਿਲਦਾ, ਘੱਟ ਮਿਲਦਾ। ਇਹ ਹੈਗੀ ਜੀ ਮੋਜ਼ਰੇਲਾ ਚੈਟਰ ਚੀਜ਼, ਅਤੇ ਇਹ ਚੀਜ਼ ਕੌਲੀ ਭਰ ਕੇ ਮੈਂ ਲੈ ਲਈ ਆ ਜੀ। ਸਾਰੀਆਂ ਬ੍ਰੈਡਾਂ ਦੇ ਪੀਸਾਂ ਦੇ ਉੱਤੇ ਆਪਾਂ ਇਹ ਚੀਜ਼ ਜਿਹੜੀ ਆ ਸਪ੍ਰਿੰਕਲ ਇਸ ਤਰ੍ਹਾਂ ਕਰ ਦੇਣੀ ਆ, ਖਿਲਾਰ ਦੇਣੀ ਆ। ਇਹਨੂੰ ਬਿਲਕੁਲ ਹਿਲਾਉਣਾ ਨਹੀਂ, ਕੁਛ ਨਹੀਂ ਕਰਨਾ, ਸਾਰੇ ਪੀਸਾਂ 'ਤੇ ਤੁਸੀਂ ਬਸ ਇਹਨੂੰ ਚੀਜ਼ ਨੂੰ ਵਿਛਾ ਦਿਓ। ਉਸ ਤੋਂ ਬਾਅਦ ਆਪਾਂ ਇਹਦਾ ਢੱਕਣ ਦੇ ਕੇ ਸਿਰਫ ਇੱਕ ਤੋਂ ਡੇਢ ਮਿੰਟ ਵਾਸਤੇ ਗੈਸ ਦੀ ਫਲੇਮ ਮੀਡੀਅਮ ਰੱਖਣੀ, ਬਿਲਕੁਲ ਮੀਡੀਅਮ, ਲੋ ਕਰ ਦੇਣੀ ਆ ਜਦੋਂ ਆਪਾਂ ਢੱਕਣ ਦੇਣਾ ਆ। ਹੁਣ ਮੀਡੀਅਮ ਸੀ ਅਤੇ ਇੱਕ ਤੋਂ ਡੇਢ ਮਿੰਟ ਲਈ ਇਹਨੂੰ ਨਾ ਗੈਸ 'ਤੇ ਲੋ ਫਲੇਮ 'ਤੇ ਰੱਖਣਾ ਆ। ਦੇਖੋ ਜੀ, ਇੱਕ ਡੇਢ ਮਿੰਟ ਬਾਅਦ ਮੈਂ ਢੱਕਣ ਚੁੱਕਿਆ, ਸਾਰੀ ਚੀਜ਼ ਪੂਰੀ ਤਰ੍ਹਾਂ ਮੈਲਟ ਹੋ ਚੁੱਕੀ ਆ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਮੈਂ ਚੱਕ ਕੇ ਵੀ ਦਿਖਾ ਰਹੀ ਹਾਂ। ਦੇਖੋ, ਵਾਓ, ਕਿੰਨੀ ਵਧੀਆ ਚੀਜ਼ ਸਾਰੀ ਮੈਲਟ ਹੋ ਗਈ ਆ ਅਤੇ ਖੁਸ਼ਬੂ ਇੰਨੀ ਸੋਹਣੀ ਆ ਰਹੀ ਸੀ। ਨਾਲੋਂ ਨਾਲ ਆਪਾਂ ਜੀ ਬਣਾ ਲਈ ਗਰਮਾ ਗਰਮ ਚਾਹ ਨਾਲ ਦੇ ਗੈਸ 'ਤੇ ਚੁੱਲ੍ਹੇ 'ਤੇ ਬਣ ਰਹੀ ਆ। ਅਤੇ ਹੁਣ ਮੈਂ ਕਰਨ ਲੱਗੀ ਹਾਂ ਜੀ ਸਰਵ। ਦੇਖੋ ਕਿੰਨੀ ਜਲਦੀ ਸਾਡੀ ਇਹ ਚਿੱਲੀ ਚੀਜ਼ ਗਾਰਲਿਕ ਬ੍ਰੈਡ ਬਣ ਕੇ ਤਿਆਰ ਹੋ ਗਈ ਆ। ਕੁਛ ਵੀ ਸਮਾਂ ਨਹੀਂ ਲੱਗਦਾ, ਬਹੁਤ ਜਲਦੀ ਅਸੀਂ ਬਣਾ ਕੇ ਤਿਆਰ ਕਰ ਸਕਦੇ ਹਾਂ। ਦੇਖੋ, ਪੈਨ ਬਿਲਕੁਲ ਸਾਫ਼ ਆ, ਬਿਲਕੁਲ ਪੈਨ ਦੇ ਨਾਲ ਨਹੀਂ ਲੱਗਿਆ ਕੁਛ ਵੀ। ਲਓ ਜੀ, ਸਾਡੀ ਚਿੱਲੀ ਚੀਜ਼ ਗਾਰਲਿਕ ਬ੍ਰੈਡ ਬਣ ਕੇ ਤਿਆਰ ਹੋ ਗਈ ਆ। ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਇਹਨੂੰ। ਇਹਨੂੰ ਦੇਖੋ ਕਿੰਨੇ ਵਧੀਆ, ਵਾਓ, ਸਾਰੀ ਚੀਜ਼ ਮੈਲਟ ਹੋ ਚੁੱਕੀ ਆ। ਅਤੇ ਤੁਹਾਨੂੰ ਮੇਰਾ ਦਿਲ ਕਰਦਾ ਸੀ ਕਿ ਸਾਰੇ ਪੀਸ ਚੁੱਕ ਚੁੱਕ ਕੇ ਦਿਖਾਵਾਂ, ਇੰਨੇ ਸੋਹਣੇ ਲੱਗ ਰਹੇ ਸੀ। ਪ੍ਰਦੀਪ ਹੁਣੇ ਹੀ ਸਕੂਲ ਤੋਂ ਆਈ ਸੀ, ਇਕੱਲੀ ਮੈਂ ਬਣਾ ਰਹੀ ਸੀ ਵੀਡੀਓ। ਵਾਓ ਆ ਦੇਖੋ ਜੀ, ਦੇਖੋ ਕਿੰਨੀ ਵਧੀਆ ਆ, ਖੁਸ਼ਬੂ ਬਹੁਤ ਵਧੀਆ ਆ ਰਹੀ ਸੀ, ਚੀਜ਼ ਮੈਲਟ ਹੋਈ ਦੀ ਖੁਸ਼ਬੂ ਬਹੁਤ ਵਧੀਆ ਆ ਰਹੀ ਸੀ ਜੀ। ਇਸ ਤਰ੍ਹਾਂ ਤੁਸੀਂ ਬਣਾਇਓ ਜੀ, ਖਾਇਓ, ਬੱਚਿਆਂ ਨੂੰ ਤਾਂ ਖੁਸ਼ੀ ਦਾ ਟਿਕਾਣਾ ਨਹੀਂ ਰਹੂਗਾ, ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਅਗਰ ਬੱਚੇ ਰੋਟੀ ਨਹੀਂ ਖਾਂਦੇ, ਕਦੇ ਕਦੇ ਬਣਾ ਲਿਆ ਕਰੋ। ਜਿਸ ਤਰ੍ਹਾਂ ਹੁਣ ਬਰਸਾਤ ਦਾ ਮੌਸਮ ਆ, ਬਾਰਿਸ਼ਾਂ ਦੇ ਮੌਸਮ ਆ, ਇਸ ਤਰ੍ਹਾਂ ਸਭ ਦਾ ਦਿਲ ਕਰਦਾ ਜੀ ਚੀਜ਼ ਖਾਣ ਨੂੰ, ਸਾਰੇ ਖਾ ਸਕਦੇ, ਬਜ਼ੁਰਗ ਵੀ ਖਾ ਸਕਦੇ ਆ। ਬਿਲਕੁਲ ਸੋਫਟ ਬਣ ਕੇ ਤਿਆਰ ਹੋਈ ਆ, ਹਲਕੀ ਹਲਕਾ ਕਰੰਚ ਆ ਅਤੇ ਬਾਕੀ ਬਿਲਕੁਲ ਸੋਫਟ ਆ। ਵਾਓ, ਬਹੁਤ ਵਧੀਆ ਟੇਸਟ ਪ੍ਰਦੀਪ ਨੂੰ ਕਰਾਇਆ, ਬੜੀ ਖੁਸ਼ ਹੋਈ, ਬਹੁਤ ਖੁਸ਼ ਹੋਈ ਜਦੋਂ ਉਹਨੇ ਮੈਨੂੰ ਆਨ ਸਕੂਲ ਤੋਂ ਆ ਕੇ ਪ੍ਰਦੀਪ ਨੇ ਦੇਖਿਆ ਕਿ ਮੰਮਾ ਬਣਾ ਰਹੇ ਆ ਕੁਛ ਖਾਣ ਨੂੰ, ਖੁਸ਼ਬੂ ਤਾਂ ਅੰਦਰ ਵੜਦੇ ਸਾਰੇ ਹੀ ਆ ਗਈ ਸੀ। ਦੇਖੋ ਜੀ ਕਿੰਨੀ ਵਧੀਆ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ ਜੀ, ਟੇਕ ਕੇਅਰ, ਸਤਿ ਸ਼੍ਰੀ ਅਕਾਲ।